ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਪਨੀਰੀ ਬੀਜਣ ਦੀ ਵਿਧੀ ਇੱਕ ਨਵੀਂ ਇਹ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਹੋਰ ਨਵੇਂ ਕਿਸਾਨ ਵੀਰਾਂ ਤੱਕ ਪਹੁੰਚ ਸਕੇ, ਜਿਨ੍ਹਾਂ ਨੇ ਹਜੇ ਤੱਕ ਪਨੀਰੀਆਂ ਨਹੀਂ ਬੀਜੀਆਂ ਜਾਂ ਬੀਜਣੀਆਂ। ਸੋ ਆਜੋ ਆਪਾਂ ਗੱਲ ਕਰਦੇ ਹਾਂ ਇਹ ਵਿਧੀ ਦੀ। ਬਹੁਤ ਕਿਸਾਨ ਵੀਰ ਇਹ ਵਿਧੀ ਵਰਤਦੇ ਵੀ ਹੈ ਤੇ ਕਾਫੀ ਫਾਇਦਾ ਵੀ ਹੁੰਦਾ ਇਸ ਵਿਧੀ ਨਾਲ। ਸੋ ਜਿਹੜੇ ਕਿਸਾਨ ਵੀਰ ਨੇ ਹਜੇ ਤੱਕ ਇਹ ਵਿਧੀ ਨਹੀਂ ਵਰਤੀ, ਉਹ ਵਰਤ ਕੇ ਜ਼ਰੂਰ ਦੇਖਿਓ, ਬਹੁਤ ਵਧੀਆ ਇਹ। ਅਸੀਂ ਵੀ ਪਹਿਲੇ ਸਾਲ ਹੀ ਇਹ ਵਰਤਣ ਲੱਗੇ ਆ। ਅੱਗੇ ਸਾਡੇ ਪਿੰਡ 'ਚ ਜ਼ਰੂਰ ਇਸ ਵਿਧੀ ਨਾਲ ਬੀਜਦੇ ਸੀ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ। ਇਸ ਵਾਰੀ ਅਸੀਂ ਸੋਚਿਆ ਕਿਉਂ ਨਾ ਬੀਜ ਕੇ ਦੇਖੀਏ। ਪਹਿਲਾਂ ਅਸੀਂ ਉਹ ਸਾਹਮਣੇ ਜਿਹੜੀ ਹਰੀ ਹਰੀ ਤੁਹਾਨੂੰ ਦਿਸ ਰਹੀ ਆ, ਉਹ ਇਸੇ ਵਿਧੀ ਨਾਲ ਬੀਜੀ ਸੀਗੀ ਤੇ ਉਹ ਬਹੁਤ ਸੋਹਣੀ ਪਨੀਰੀ ਹੋਈ ਆ। ਆਹ ਵਿੱਚ ਆਪਣੇ ਕਿਸੇ ਕਿਸਾਨ ਵੀਰ ਨੇ ਆਪਣੇ ਖੇਤ ਬੀਜੀ ਹੈ ਪਨੀਰੀ, ਇਹਨਾਂ ਨੇ ਨਹੀਂ ਪਾਈ। ਸੋ ਆ ਸਵਾਹ ਲਿਆ ਕੇ ਨਾ ਤੁਸੀਂ ਫੈਕਟਰੀ ਚੋਂ ਕਿਸੇ ਚੋਂ ਵੀ, ਜਿਹੜੀ ਪਰਾਲੀ ਦੀ ਸਵਾਹ ਹੈ ਜਾਂ ਤਾਂ ਉਹ ਵਰਤੋ। ਸਵਾਹ ਮਤਲਬ ਕੋਈ ਵੀ ਸਵਾਹ ਤੁਸੀਂ ਲੈ ਲਓ ਜਿਹਦੇ 'ਚ ਕੈਮੀਕਲ ਨਾ ਯੂਜ਼ ਹੋਏ ਹੋਣ ਜ਼ਿਆਦਾ, ਉਹ ਤੁਸੀਂ ਸਵਾਹ ਵਰਤ ਕੇ ਵੇਖੋ। ਇਹਦੇ ਨਾਲ ਕੀ ਹੈ, ਪਨੀਰੀ ਇੱਕ ਤਾਂ ਸੌਖੀ ਉੱਗਰਦੀ ਹੈ, ਦੂਸਰਾ ਇਹਦਾ ਇਹ ਫਾਇਦਾ ਵੀ ਇਹ ਜਲਦੀ ਪਾਣੀ ਲਾਉਣ ਦੀ ਇੰਨੀ ਜ਼ਰੂਰਤ ਨਹੀਂ ਪੈਂਦੀ ਗੀ। ਜਿਵੇਂ ਅੱਗੇ ਆਪਾਂ ਪੁਰਾਣੀ ਵਿਧੀ ਨਾਲ ਰੂੜੀ ਪਾਉਂਦੇ ਹੁੰਦੇ ਸੀ, ਸੋ ਉਸੇ ਤਰ੍ਹਾਂ ਇਹ ਹੁਣ ਸਵਾਹ ਪਾ ਕੇ ਦੇਖੋ ਤੁਸੀਂ, ਬਹੁਤ ਫਾਇਦਾ ਸਵਾਹ ਦਾ। ਬਾਕੀ ਪਨੀਰੀ ਵੀ ਪੋਲੀ ਰਹਿੰਦੀ ਹੈ ਤੇ ਪਨੀਰੀ ਨੂੰ ਤੱਤਾਂ ਦੀ ਘਾਟ ਵੀ ਬਹੁਤ ਘੱਟ ਆਉਂਦੀ ਹੈ ਇਹਦੇ ਨਾਲ, ਕਿਉਂਕਿ ਸਵਾਹ ਤਾਂ ਤੁਹਾਨੂੰ ਪਤਾ ਅੱਗੇ ਆਪਾਂ ਗੰਢਿਆਂ ਨੂੰ ਪਾਉਣੇ ਹੁੰਦੇ ਆ ਜਾਂ ਲਸਣ ਨੂੰ ਪਾਉਣੇ ਹੁੰਦੇ ਆ। ਸੋ ਪਨੀਰੀ ਨੂੰ ਵੀ ਵਰਤ ਕੇ ਦੇਖੋ ਇਹ ਵਿਧੀ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।